ਮਾਰਨਿੰਗ ਟਾਈਮ ਚੱਲ ਰਹੀ ਬਾਣੀ ਬਾਬਾ ਜੀ ਦੀ। ਮੂਲੀ ਵਾਲੇ ਪਰੌਂਠੇ ਬਣਦੀ ਤਿਆਰੀ, ਕਿਆ ਬਾਤ। ਹਾਂਜੀ, ਆਹ ਹੋਈ ਨਾ ਗੱਲ, ਸਵੇਰੇ ਉੱਠਦਿਆਂ ਸਾਰ ਹੀ ਮੂਲੀਆਂ ਵਾਲੇ ਪਰਾਂਠੇ। ਤੁਸੀਂ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗੀ ਕਿ ਬਣਾਓ ਮੂਲੀਆਂ ਵਾਲੇ ਪਰਾਂਠੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ YouTube channel ਤੇ।
ਪਹਿਲਾਂ ਸੱਚੀ
ਤੇ ਪਹਿਲਾਂ ਤੁਹਾਨੂੰ ਦੱਸੀਏ ਕਿ ਅਸੀਂ ਦੋਵਾਂ ਜਣ ਕੋਰੀਆਂ ਪਾਈਆਂ, ਇੱਧਰ ਵੀ ਇਹਨਾਂ ਨੇ ਪਾਈ ਤੇ ਇੱਧਰ ਮੈਂ ਸਵੈਟ ਕੇ ਕੀ ਕਹਿੰਦੇ ਇਹਨੂੰ, ਮੈਨੂੰ ਨਾਂ ਨਹੀਂ ਲੈਣਾ ਆਉਂਦਾ।
ਟੱਟ ਭਾਈ ਭਾਲੂ ਵਾਲੇ ਆ, ਪਿਛਲੇ ਸਾਲ ਦੀਆਂ ਲਈਆਂ ਸੀ,
ਤੇ ਹੁਣ ਅਸੀਂ ਜਾ ਰਹੇ ਹਾਂ ਉਧਰ ਘਰੇ ਦੀਪ ਹੁਣਾਂ ਵੱਲ। ਤੇ ਉਹਦਾ ਸਵੇਰੇ ਫੋਨ ਆਇਆ ਸੀ, ਕਹਿੰਦੇ ਕਿ ਨਾਟਕ ਕਰੀਏ, ਤੇ ਹੁਣ ਦੇਖਦੇ ਹਾਂ ਕੀ ਉਹਨਾਂ ਦੀ ਸਲਾਹ ਆ, ਘਰ ਜਾ ਕੇ ਦੇਖਦੇ ਹਾਂ।
ਜਾਂ ਸ਼ਾਰਟ ਮੂਵੀ ਕਹਿੰਦੇ ਆ ਨਾ ਕੋਈ।
ਆਹ ਸ਼ੋਰਟ ਮੂਵੀ ਕਰਨੀ ਆ ਤੇ ਕਰਾਂਗੇ। ਤੇ ਜੇ ਤੁਹਾਨੂੰ ਅੱਜ ਦਾ ਇਹ ਨਾਟਕ ਵਧੀਆ ਲੱਗੇਗਾ, ਫਿਰ ਗਾਂਹ ਵੀ ਵਧੀਆ ਬਣਾਵਾਂਗੇ। ਠੀਕ, ਮਿਲਦੇ ਆ ਫਿਰ ਜਾ ਕੇ।
ਉਹਨੂੰ ਨਾਟਕ ਵੀ ਕਹਿ ਦਿੰਦੇ ਆ, ਉਹਨੂੰ ਸ਼ਾਰਟ ਮੂਵੀ ਵੀ ਕਹਿ ਦਿੰਦੇ ਆ। ਮੈਂ ਕਿਹਾ ਚਲੋ ਦੇਖ ਆਉਂਦੇ, ਬਣਾ ਲੈਂਦੇ ਜੇ ਸਾਡੇ ਕੋਲ ਬਣਦੀ ਸੂਤਰਮ ਦਾ ਕੰਮ। ਤੇ ਪੰਪ ਤੋਂ ਪਾਈਏ ਪਹਿਲਾਂ ਤੇਲ।
ਤੁਸੀਂ ਵਿੱਚ ਵਧੀਆ ਰੋਲ ਕਰਨਾ, ਠੀਕ ਹੈ, ਜਿਹੜਾ ਸਾਰਿਆਂ ਨੂੰ ਪਸੰਦ ਆਵੇ। ਹੱਸਣਾ ਨਹੀਂ।
ਚਲੋ ਮਿਲਦੇ ਹਾਂ ਫਿਰ ਜਾ ਕੇ। ਘਰੇ ਆਪਾਂ ਪਹੁੰਚ ਚੁੱਕੇ ਹਾਂ। ਹਾਂਜੀ, ਤੁਸੀਂ ਆਉਂਦੇ ਆ ਫਿਰ ਲੰਮੇ ਪੈ ਗਏ ਜੀ। ਅੱਜ ਮੈਂ ਡਰੈਸ ਕਰੋ ਚੈੱਕ, ਇੱਕ ਸਾਲ ਬਾਅਦ ਪਾਈ ਆਪਾਂ, ਪਿਛਲੇ ਸਾਲ ਪਾਈ, ਹੁਣ ਫਿਰ ਪਾ ਲਈ।
ਗਰਮੀਆਂ 'ਚ ਇਹੋ ਹੀ ਵਧੀਆ
ਲਓ ਜੀ, ਆਪਾਂ ਵੀ ਦਸਤਾਰ ਬੰਨ੍ਹ ਲਈ, ਹੁਣ ਚੇਂਜ ਕਰ ਲਈ ਆਣ ਕੇ ਇੱਥੇ। ਤੇ ਇੱਧਰ ਸ਼ੂਟ ਹੋਣ ਲੱਗਾ ਸ਼ੁਰੂ।
ਬਹਾਨੇ ਨਾਲ ਬਹਿ ਜਾਂਦੇ ਆ ਨਾ,
ਉਦਾਂ ਹੀ ਬਹਿ ਨਹੀਂ ਹੋਣ ਲੱਗੀ।
ਬਹਾਨੇ ਨਾਲ ਸੇਵਾ ਹੋਣ ਡਈ।
ਲੋ ਲੋ ਲੋ, ਹੁਣੇ ਲਾ ਦੇ।
ਚਲੋ ਵੀ ਚਲੋ, ਬਸ ਹੋ ਗਈ ਸ਼ੂਟ ਦੀ ਤਿਆਰੀ ਬਸ। ਹੁਣ ਇਹਨੂੰ ਇਹ ਡਾਇਲੌਗ ਦੱਸ ਦੇ, ਬੋਲਣਾ ਕੀ ਹੈ, ਇਹ ਨਹੀਂ ਦੱਸਿਆ।
ਉਹਨੂੰ ਆਖਣਾ ਹੈਲੋ, ਸੱਤੂ ਬੋਲਦਾ।
ਹੈਂ,
ਸੱਤੂ ਹੀ ਕਹਿ ਦੇਣੀ ਨਹੀਂ।
ਭਾਵੇਂ ਸੱਤੂ ਸੁਣ ਡਿਆ ਹੋਵੇ।
ਚੱਲੇ।
ਮੰਮੀ ਜਿੱਦਾਂ ਕਹੂਗੀ ਮੈਂ ਨਹੀਂ ਠੀਕ ਨਹੀਂ ਹੈਗੀ ਮੰਮੀ।
ਚਲੋ
ਉਧਰ ਮੰਮੀ ਉਹ ਆਹੋ ਆਹੋ।
ਮੰਮੀ ਨੂੰ ਕਿਹਾ ਵੀ ਉਧਰ ਹੁਣ ਗਿੱਧਾ ਬੰਦ ਕਰ ਦੋ, ਵਿੱਚ ਆਵਾਜ਼ ਆ ਜਾਣੀ।
ਹੈਂ, ਤਾਂ ਆਵਾਜ਼ ਕੈਚ ਨਹੀਂ ਕਰਦਾ ਹੈ ਬਾਹਰ ਦੀ।
ਉਹ ਗਿੱਧਾ ਬੰਦ ਕਰ ਦੋ ਮੰਮੀ ਨੂੰ ਕਹੋ। ਪਰ ਫਿਰ ਵੀ ਯਾਰ ਹਲਕੀ ਜਿਹੀ ਨਾ ਮਾਤਰ ਤੇ ਜਿੰਨੀ ਮਤਲਬ ਉੱਚੀ ਮਾੜੀ ਮੋਟੀ ਜਿਹੜੀ ਉਹ ਨਹੀਂ ਨੇ ਚੁੱਕਣੀ ਹੈਗੀ। ਜਿੱਦਾਂ ਹੁਣ ਜ਼ਿਆਦਾ ਹੀ ਆਵਾਜ਼ ਆ ਉਹ ਤੇ ਚੁੱਕਣੀ ਹੈ ਨਾ।
ਹੂੰ ਹੂੰ
ਤੇ ਲੈਟ ਨਹੀਂ ਜਗਾਉਣੀ,
ਹੁਣ ਇੰਨੇ ਵੀ ਪ੍ਰੋਫੈਸ਼ਨਲ ਨਹੀਂ ਹੈਗੇ, ਰੋਡ ਦੇ ਆ, 4-5 ਹਜ਼ਾਰ ਚ ਇਹੋ ਕੁਝ ਮਿਲਣਾ।
ਲੈਟ ਲੂਟ ਨਹੀਂ ਜਗਾਉਣੀ
ਲਾਈਟ ਬੜੀ ਆ।
ਤੇ ਆਹ ਵੀ ਜਗਣ ਡਿਆ, ਆਹ ਵੀ ਜਗਣ ਡਿਆ, ਬੜੀ ਹੈਗਾ ਦੱਸ।
ਇੰਨੀ ਬੜੀ ਵਾਧੂ ਆ।
ਵੇਖੋ ਭਾਜੀ, ਆਹ ਚੀਜ਼ ਦਾ ਫਾਇਦਾ ਜਿੱਦਾਂ ਹੁਣ ਤੁਹਾਡੇ ਵੱਲੋਂ ਮੋਬਾਈਲ ਦੇ ਵਿੱਚ ਤੇ ਹਾਂ ਬੈਕ ਸਾਈਡ ਕਵਰ ਨਹੀਂ ਨਾ ਸਹੀ ਹੈਗਾ, ਤੁਸੀਂ ਕਹਿੰਦੇ ਅੱਜ ਤਾਂ ਲਮਕਦਾ ਹੀ ਰਹੂ।
ਉਹ ਵੇਖਣ ਡਿਆ ਨਹੀਂ ਤੂੰ ਵੀ ਸਗੋਂ ਤਿਆਰ ਹੋ ਜਾਣਾ
ਅੱਛਾ ਅੱਛਾ, ਵੈਰੀ ਗੁੱਡ।
ਹੋ ਗਿਆ ਨਾ, ਬਸ ਲੱਗ ਗਿਆ ਹੁਣ ਬਸ।
ਆਹੋ ਚਲੋ
ਤੇ ਸੂਟ ਪਾ ਲੈਣਾ ਸੀ ਵਧੀਆ।
ਆਹੋ, ਮੇਰਾ ਤਾਂ ਹੈਗਾ ਜ਼ਿਆਦਾ।
ਚਲੋ ਚਲੋ, ਬੋਲੋ ਤੁਸੀਂ।
ਇਹਦਾ ਨਾ ਇੱਕ ਮਾਈਕ ਜਿਹੜਾ ਨਹੀਂ ਆ, ਆਹ ਆਫ ਹੀ ਰਹਿਣ ਦਿਓ ਜੀ, ਇਹਨੂੰ ਨਹੀਂ ਔਨ ਕਰਨਾ।
ਤੇ ਹੈਲੋ ਕਹਿ, ਹੈਲੋ।
ਰੁਕ ਜਾਓ ਜੀ।
ਕੰਨ ਫੋਨ ਤੇ ਲਾ।
ਪੂਜਾ, ਹਾਸਾ ਨਾ ਕਢਾਈ ਮੇਰੇ।
ਨਹੀਂ, ਮੈਂ ਨਹੀਂ ਹੱਸਦੀ।
ਇੱਕ ਮਿੰਟ, ਅਜੇ ਕੋਈ ਨਹੀਂ ਬੋਲਿਆ।
ਪੂਜਾ, ਹਾਸਾ ਨਾ ਕਢਾਈ, ਹਾਸਾ ਨਾ ਕਢਾਈ ਪੂਜਾ।
ਭਾਜੀ, ਅਜੇ ਤੁਸੀਂ ਬੋਲਿਓ ਨਾ, ਇੱਕ ਮਿੰਟ ਬਸ ਕਰਨਾ ਜਿਵੇਂ ਤਨਾ ਉਦਾਂ ਬੋਲਣਾ ਵਾ ਕੁਛ ਨਾ।
ਐਕਸ਼ਨ। ਉਹ ਨਹੀਂ ਆ ਜੇ ਮਾਰੀ ਦਾ ਇਦਾਂ, ਓਕੇ।
ਐਕਸ਼ਨ।
ਆਹ।
ਨਹੀਂ ਨਹੀਂ, ਰੋਲਿੰਗ, ਐਕਸ਼ਨ।
ਡਾਇਰੈਕਟਰ ਬਣੇ।
ਕੀ ਕਵਾਂ?
ਨਹੀਂ ਨਹੀਂ, ਅਜੇ ਨਾਰਮਲੀ ਉਦਾਂ ਬੋਲੋ। ਹੈਲੋ ਦੀਪੂ, ਆਵਾਜ਼ ਆ ਰਹੀ ਹੈ?
ਬਸ ਸਬਜ਼ੀ ਵੇਚਣ ਉਹਦੀ ਆਵਾਜ਼ ਆਊਗੀ, ਆਊਗੀ ਬਾਹਰ।
ਆਵਾਜ਼ ਆ ਰਹੀ?
ਨਹੀਂ ਨਹੀਂ,
ਹੈਲੋ ਹੈਲੋ, ਆਵਾਜ਼ ਆ ਰਹੀ?
ਚਲੋ ਵੇਖੋ।
ਇੱਕ ਮਿੰਟ ਰੁਕ ਜਾਓ। ਨਹੀਂ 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 ਨਹੀਂ,
ਅਜੇ ਮੈਂ ਸਟੋਰੀਆਂ ਵੇਖਣ ਡਿਆ ਸੀ, ਇਹਨਾਂ ਨੇ
ਉਹਦੇ ਨਾਲ ਨਾ ਅਟੈਚ।
ਦੁਬਾਰਾ ਤੁਸੀਂ ਫੇਰ ਬੋਲਣਾ, ਕਿਹਨੂੰ ਬੋਲਣਾ,
ਬੰਦ ਕਰਵਾਤੀਆਂ, ਵੇਖ ਲਾ।
ਚਲੋ ਹੁਣ ਬੰਦ ਕਰ।
ਕਿਹਨੂੰ ਬੋਲਣਾ ਬੜਾ ਉਦਾਂ ਨਾਰਮਲੀ ਬੋਲੋ। ਪਹਿਲਾਂ ਆਵਾਜ਼ ਚੈੱਕ ਕਰਨੀ ਤੁਹਾਡੀ, ਨਾਰਮਲੀ ਬੋਲੋ ਕੁਛ
ਹੈਲੋ, ਹੋਰ ਕੀ ਹਾਲ? ਠੀਕ ਠਾਕ, ਵਧੀਆ।
ਤੁਸੀਂ ਕੁਛ।
ਹੈਲੋ, ਹੋਰ ਦੀਪੂ, ਕੀ ਹਾਲ? ਠੀਕ ਠਾਕ?
ਮੇਰਾ Vlog ਤੇ ਮੈਂ ਕਹਿੰਦਾ, ਮੇਰਾ Vlog ਤੇ ਇਦਾਂ ਮੈਕ ਚੈੱਕ ਕਰਦੇ ਕਿੱਡਾ ਲੰਮਾ ਹੋ ਗਿਆ।
ਹੋਰ ਦੀਪੂ, ਕੀ ਹਾਲ? ਠੀਕ ਠਾਕ?
ਵਧੀਆ ਹੋ ਗਿਆ, ਫਸਟ ਕਲਾਸ।
ਇਹ ਹਾਲ ਚਾਲ ਹੀ ਨਹੀਂ ਮੁੱਕਣ ਡਿਆ ਜੀ।
ਠੀਕ ਆ ਹੁਣ?
ਗੱਲ ਤੇ ਫਿਰ ਕੋਈ ਆਉਂਦੀ ਨਹੀਂ।
ਠੀਕ ਠੀਕ ਆ ਦੀਦੀ।
ਬਹੁਤ ਵਧੀਆ ਬੋਲਿਆ, ਪਹਿਲਾ ਡਾਇਲੌਗ ਵਧੀਆ ਹੋ ਗਿਆ। Thank you Sukhwant, very good. ਚਲੋ ਆਉਣਾ ਮੈਂ ਉਧਰੋਂ ਸ਼ੂਟ ਕਰਕੇ, ਅਜੇ ਆਪਣਾ ਵੀ ਰੋਲ ਆਉਣਾ ਮਾੜਾ ਜਿਹਾ।
ਓਕੇ ਸਰ। ਮੈਂ ਇੱਥੇ ਬੈਠੀ ਰਹਿਣਾ। ਮੈਂ ਬੈਠੀ ਰਵਾਂ ਇੱਥੇ?
ਲਓ ਜੀ, ਤਾਰ ਬੰਨ ਲਈ ਆਪਾਂ, ਵੇਖੋ ਵਧੀਆ।
ਮੈਂ ਜਾਂਦੀ ਹਾਂ।
ਚਲੋ ਆ ਜਾਓ ਤੁਸੀਂ।
ਮੈਂ
ਇੱਧਰੋਂ ਕਹਿੰਦੇ ਡਾਇਲੌਗ ਭੁੱਲ ਗਿਆ, ਫਿਰ ਉਧਰ ਫੋਨ ਲਾਓ ਪਹਿਲਾਂ। ਫੋਨ ਲਾਤਾ ਇੱਧਰੋਂ ਹੈ, ਲੱਗ ਗਿਆ ਆ, ਬੈਲ ਵੱਜ ਗਈ ਉਧਰ। ਦੰਦ ਵਿਖਾ ਦਿਓ, ਦੰਦ ਕੀ ਵਿਖਾ ਦਿਓ। ਕਿੰਨੇ ਕੁ ਆਏ? 4 5। ਹੈਂ? ਟੈਨਸ਼ਨ ਨਹੀਂ ਕਦੀ ਲੈਣੀ।
ਠੀਕ ਆ।
ਲਾ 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 ਦੋ ਹੁਣ।
ਚੁੱਪ ਕਰ।
ਕਹਿ ਠੀਕ ਵਾ, ਠੀਕ ਵਾ, ਕਹਿ ਠੀਕ ਵਾ।
ਬੂਹਾ ਬੰਦ ਨਹੀਂ ਜਾਂਦੀ।
ਓਕੇ। ਕਿਉਂਕਿ ਜਦੋਂ ਮੈਂ ਉਦਾਂ ਵੀ ਫੋਨ ਕਰਦੀ ਨਾ
ਉਹ ਥੋੜਾ ਗੈਪ ਚਾਹੀਦਾ ਉਹਦੇ ਵਿੱਚ।
ਸ਼ੂਟਿੰਗ ਦੀ ਤਿਆਰੀ।
ਮੰਮੀ, ਮੈਂ ਲਾਸਟ ਤੇ ਓਕੇ ਹੀ ਆਂਦੀ ਹੁੰਦੀ, ਫਿਰ ਮੈਂ ਤਾਂ ਹੀ ਕਿਹਾ
ਹਾਂ ਹਾਂ ਹਾਂ,
ਮੈਂ ਸ਼ੂਟ ਕਰਕੇ ਹੁਣ ਗਲਤੀਆਂ ਲੱਭਣ ਡੇ ਇੱਕ ਦੂਜੇ ਦੀਆਂ ਵੀ।
ਓਕੇ।
ਚਲੋ ਹੁਣ ਅਗਲਾ ਡਾਇਲੋਗ ਹੋਣਾ ਵੀ ਤੁਸੀਂ ਹੁਣ ਨਾ ਆਉਣਾ ਵਾ ਮੋਟਰਸਾਈਕਲ ਤੇ।
ਚਲੋ।
ਮੈਂ ਹੁਣ ਟੋਪੀ ਲਾ ਲਾਂ ਫਿਰ?
ਆਹ ਟੋਪੀ ਲਾ ਲਾ।
ਚੁੰਨੀ ਵੀ ਲੈ ਲਾ ਦੇ ਨਾਲ ਦੀ।
ਆਹ ਚੁੰਨੀ ਇਹਦੇ ਨਾਲ ਸੂਟ ਨਾਲ ਦੀ ਲੈ ਲਾ ਹੁਣ।
ਆਹੋ। ਦੰਦ ਦਿਖਾ ਦਿਓ, ਦੰਦ।
ਬਾਹਰ ਸਬਜ਼ੀ ਵਾਲਾ ਆ ਗਿਆ ਈ। ਲੈ ਹੀ।
Okay, thank you.
ਮੈਂ ਜੀਜੂ ਦਾ ਹੀ ਲੈਣਾ ਪਹਿਲਾਂ ਸ਼ੋਟ।
ਇਹ ਇੱਥੋਂ ਇੱਥੇ ਇੱਥੇ ਰੱਖਣਾ, ਠੀਕ ਹੈ।
ਦੇ ਸਾਰੇ ਬੈਠੇ ਸ਼ਾਟ ਲੈਣ ਵਾਸਤੇ।
ਐ ਰੋਕ ਮੇਰਾ ਹੱਥ ਪੈਂਦਾ ਵਾ।
ਚਲੋ ਯਾਰ, ਚਲ ਉੱਠ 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 ਨਾ।
ਠੀਕ ਆ ਇੱਥੇ।
ਨਹੀਂ ਯਾਰ, ਨਹੀਂ ਨਾ, ਸਹੀ ਹੈਗਾ ਵੀ ਯਾਰ।
ਵੇਖਿਆ
ਕਿਸ ਤਰ੍ਹਾਂ?
ਉੱਠ ਵੀ ਹੈਗਾ ਪਰਾਂ ਯਾਰ, ਤੂੰ ਛੱਡ ਯਾਰ।
ਵੇਖਿਆ, ਕਲਪ ਗਏ ਦੀਪੂ। ਮੋਟਰਸਾਈਕਲ ਦਾ ਸੀਨ ਆ ਗਿਆ ਹੁਣ। ਚਲੋ ਵੀ ਆ ਜਾਓ, ਤੁਸੀਂ ਬਹਿਣਾ ਥੋੜੀ ਮੋਟਰਸਾਈਕਲ ਤੇ, ਤੁਰ ਕੇ ਹੀ ਆਉਣਾ। ਨਰਕ ਕੀਤਾ ਮੋਟਰਸਾਈਕਲ ਵੀ, ਨਰਕ ਕੀਤਾ ਮੋਟਰਸਾਈਕਲ।
ਹੈਂ? ਨਹੀਂ, ਗਲਤ ਹੁੰਦੀ ਤਾਂ ਨੂੰ ਵੀ ਸਹੀ ਹੈ।
ਚਲੋ, ਅੱਜ ਨਾ ਬਾਰਿਸ਼ ਵੀ ਪਈ।
ਚਲੋ ਜੀ, ਮੋਗੀ ਕਹਾਣੀ ਦਾ ਐਂਡ ਹੋ ਗਿਆ, ਖਲਾਸ।
ਬੜਾ ਟਾਈਮ ਲਾਇਆ ਹਨਾ, 3-4 ਘੰਟੇ ਲੱਗ ਗਏ।
ਤੇ ਬਾਕੀ ਲਾਸਟ ਦੇ ਜਿਹੜਾ
ਇੱਕ ਸੋਨੂੰ ਸੀਤੋ ਵਾਲਾ ਨਹੀਂ ਕਹਿੰਦਾ, ਤੁਹਾਡੀ ਖੁਸ਼ੀ ਚਾਹੀਦੀ ਹੈ।
ਉਹ ਉਹਦੀ ਇੱਕ ਵੀਡੀਓ ਸੀ, ਉਹ ਕਹਿੰਦਾ ਟੋਕਰਾ ਟੀਵੀ ਵਾਲੇ ਆਂਦਾ ਜਦੋਂ ਮੈਂ ਇੰਟਰਵਿਊ ਲੈਣ ਆਉਂਦੇ ਮੈਨੂੰ ਖਰਚਾ ਪਾਣੀ ਦਿਆ ਕਰਨ।
ਹਾਂ,
ਉਹਨੇ ਵਿਚਾਰੇ ਨੇ ਕਹੀ ਇੰਟਰਵਿਊ।
ਉਹਨੇ ਕੀ?
ਆਹੋ।
ਅੱਛਾ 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 ਅੱਛਾ। ਚਲੋ ਕੋਈ ਨਾ ਯਾਰ। ਤੇ ਹੁਣ ਭਾਈ ਲਾਸਟ ਤੇ ਇੱਕ ਸ਼ਾਟ ਲੈ ਲਈਏ ਸਾਰੇ ਜਾਣਿਆਂ ਦਾ।
ਚਲੋ।
ਠੀਕ ਹੈ, ਚਲੋ ਜੀ।
ਮੰਮਾ ਪਾਵਾਂ।
ਚੱਲੀਏ ਹੁਣ ਘਰ ਵਾਪਸ?
ਹਾਂਜੀ।
ਤੇ ਚੱਲੇ ਹੁਣ ਘਰ। ਚਲੋ, ਆਉਂਦਾ ਜਰਾਬਾਂ, ਇਹ ਵੀ ਨਾਲ ਜਾਊਗਾ ਸਾਡੇ। ਬਸ ਘੁੰਮਣ 'ਚ ਹੀ ਖੁਸ਼ ਰਹਿੰਦੇ ਸਾਰੇ, ਘੁੰਮਣ 'ਚ ਹੀ ਬਸ, ਘੁੰਮਣ 'ਚ ਹੀ ਖੁਸ਼ ਰਹਿੰਦੇ।
ਜਰਾਬਾਂ ਹੈ।
ਮੈਂ ਕਿਹਾ ਜੋ ਨਿੱਕੇ ਵੱਡੇ ਸਭ।
ਹੋਰ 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 ਕੀ, ਠੋਸ ਪੰਜਾਬੀ ਚ ਕਹੀਏ ਤੇ ਫਿਰਨ ਚ ਨਹੀਂ।
ਚਲੋ ਯਾਰ, ਥੋੜਾ ਬਾਜ਼ਾਰ ਆ। ਸ਼ਾਰਟ ਮੂਵੀ ਕੀਤੀ ਆ ਛੋਟੀ ਜੀ, ਤੇ ਦੀਪ ਦੇ ਚੈਨਲ ਤੇ ਆਉਣੀ ਆ ਕੱਲ ਨੂੰ, ਦੇਖਿਓ ਸਵੇਰੇ 11:30 ਵਜੇ। ਜੇ ਪਸੰਦ ਆਊਗੀ ਤੇ ਦੱਸਿਓ, ਆਪਣਾ ਰਿਸਪੌਂਸ ਦਿਓ ਕਿ ਜੇ ਆਪ
ਜੀ ਪੱਕਾ ਲਾ ਲੈਣਾ ਦਾ ਵਾਪਸ ਜੇ ਕੱਲ ਜਾਂ ਪਰਸੋਂ, ਇਹ ਵੀ ਪਰਸੋਂ ਦਾ ਟਾਈਮ ਹੋ ਸਕਦਾ, ਕੋਈ ਪਤਾ ਨਹੀਂ।
ਆਹੋ, ਜੇ ਹੋ ਸਕਦਾ ਕੱਲ ਵੀ ਆ, ਨਹੀਂ ਤੇ ਪਰਸੋਂ ਵੀ ਆਏਗੀ। ਪਰ ਇਹ ਵਾ ਕਿ ਰਿਸਪੌਂਸ ਦਿਓ ਕਿ ਆਪਾਂ ਸ਼ਾਰਟ ਮੂਵੀ ਕਰਿਆ ਕਰੀਏ। ਜੇ ਵਧੀਆ ਲੱਗੇ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਠੀਕ ਜੇ। ਤੇ ਹੁਣ ਜਾ ਰਹੇ ਹਾਂ ਆਪਾਂ ਫਿਰ ਬਾਜ਼ਾਰ। ਚਲੋ ਵੀ, ਹੁਣ ਜਾ ਰਹੇ ਹਾਂ ਦੀਪ ਵਾਲੀ ਗੱਡੀ 'ਚ ਬਾਜ਼ਾਰ। ਆਪਣੀ ਗੱਡੀ ਲੱਗੀ ਆ ਉਹ ਮਗਰ, ਉਹ ਵੇਖੋ ਉੱਧਰ। ਆਉਂਦੇ ਹੋਏ ਸ਼ਾਮ ਨੂੰ ਆਉਂਦੇ ਵਾਪਸ ਲੈ ਜਾਣੀ ਆਪਾਂ, ਕਿਉਂਕਿ
ਹੈ ਬਹੁਤ ਵਧੀਆ।
ਲੈ ਵੀ ਵੇਖਣ ਵਾਸਤੇ ਆਏ ਆ ਫਾਊਂਡੇਸ਼ਨ ਕਰਨ, ਪਸੰਦ ਹੀ ਨਹੀਂ ਆਉਂਦੀ ਪਰ ਫਾਊਂਡੇਸ਼ਨ ਫੜੀ ਸੀ
ਆਹ ਵੇਖਿਓ ਫਿਰ। ਲੈਕਮੇ ਇਧਰ
ਉਹ ਕਹਿੰਦੇ ਉਹਦੇ ਤੋਂ ਬੈਸਟ ਇਹ ਆ।
ਇੱਧਰ ਆਹ ਤੇ ਫੜੋ ਫੋਟੋ ਖਿੱਚਣ।
ਬੈਸਟ ਵਾ ਅੱਜ ਨਹੀਂ ਕੁਛ।
ਦੋ ਡੱਬ ਵੱਡੇ ਤੇ ਦੋ ਡੱਬ ਸ਼ੈਂਪੂ ਵਾਲਾ।
ਉਹਨਾਂ ਨੇ ਨਾ ਸੋਨਾ ਦੇ ਦਿੱਤਾ, ਸਮਝ ਲੈ ਕਿਲੋ ਪਾ ਕੇ ਵਿੱਚ ਲਫਾਫਾ।
ਹਾਂ, ਤੇ ਇੱਕ ਲੋਰੀਅਲ ਦਾ ਸ਼ੈਂਪੂ ਵਾਲਾ ਟੋਟਲ ਰਿਪੇਅਰ ਜਾਂ ਲੋਰੀਅਲ ਦੇ।
ਨਹੀਂ, ਮੈਂ ਹੋਰ ਆ ਦੂਜੇ ਤੋਂ ਲੈ।
ਠੀਕ ਆ
ਆਏ ਕਰ ਲਿਓ ਯਾਰ।
ਉਹਦਾ ਪ੍ਰਾਈਸ ਥੋੜਾ ਵਾਧੂ ਆ।
ਨਾ, ਉਹ ਵਾਪਸ ਕਰ ਜਾਂਗੇ ਬਾਅਦ ਚ।
ਕਿਹਦਾ?
ਲੋਰੀਅਲ ਦੇ।
ਉਹਦਾ।
ਕਿਹਦਾ?
ਲਓ ਜੀ, ਪੈਕਿੰਗ ਆ ਕਰ ਲਈ ਆਪਾਂ ਸ਼ਾਪਿੰਗ ਥੋੜੀ ਜੀ। ਆਹ ਕੀ ਲਿਖਿਆ? ਗਮੇਲ।
ਜਿੰਗੀ ਬਿੰਗੀ ਬਿੰਗਲਾ ਇੰਗਲ ਬਿੰਗਲ ਬਿੰਗਲਾ।
ਚਲੋ, ਬਾਜ਼ਾਰ ਵੀ ਚੱਲਿਆ ਬੰਦ ਹੁਣ।
ਗਲੇਮ ਕੀ ਗਲੇਮ 21, ਪਤਾ ਨਹੀਂ ਕੀ ਗਲੇਮ ਕੀ ਹੈ ਯਾਰ, ਬਸ ਦੱਸ ਦਿੱਤਾ, ਜੋ ਵੀ ਹੋਊਗਾ ਸਹੀ ਸਮਝ ਲਓ।
ਪਹੁੰਚ ਚੁੱਕੇ ਆਪਾਂ ਘਰ। ਲੈ। ਸੂਟ ਕੋਈ, ਚੁੰਨੀ ਕੋਈ।
ਇਹ ਸੋਹਣੀ।
ਇਹ ਸੀ ਅੱਜ ਦਾ Vlog. ਜੇ Vlog ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਨੈਕਸਟ Vlog, bye bye.